ਇਹ ਜਿਹੜੇ ਲੋਕ ਮੈਨੂੰ ਗਾਲਾਂ ਕੱਢਦੇ ਹੁੰਦੇ ਨੇ ਕਮੈਂਟਾਂ ਦੇ ਵਿੱਚ ਜਾਂ ਮੈਸੇਜ ਕਰਕੇ ਕਿ ਪੰਜਾਬ ਦਾ ਮਾਹੌਲ ਬਿਲਕੁਲ ਠੀਕ ਹੈ ਤੁਸੀਂ ਐਵੇਂ ਭੜਕਾ ਰਹੇ ਹੋ ਜਿਹੜੀ ਫਿਰੋਜ਼ਪੁਰ ਗੁਰਮੀਤ ਸਿੰਘ ਆੜਤੀਏ ਤੇ ਫਾਇਰਿੰਗ ਹੋਈ ਹੈ ਤਿੰਨ ਹਮਲਾਵਰਾਂ ਨੇ ਹਮਲਾ ਕੀਤਾ ਉਹ ਜ਼ਖਮੀ ਹੋਇਆ ਗੁਰਜ਼ਾਰਾ ਅਕਾਲਗੜ੍ਹ ਸਾਹਿਬ ਦੇ ਸਾਹਮਣੇ ਉਹਦੇ ਤੇ ਹਮਲਾ ਕਰ ਦਿੱਤਾ ਗਿਆ ਸਵਾਲ ਇਹ ਹੈ ਇੱਕ ਇੱਕ ਆੜ ਦੀਆ ਉਹਦਾ ਨਾਮ ਗੁਰਮੀਤ ਸਿੰਘ ਹੈ ਉਹਦੇ ਤੇ ਹਮਲਾ ਹੋਇਆ ਹੁਣ ਹਮਲਾ ਕਰਨ ਦਾ ਰੀਜ਼ਨ ਕੀ ਹੋਏਗਾ ਇੱਕ ਆੜ ਦੀ ਨੂੰ ਟਾਰਗੇਟ ਕਿਉਂ ਕੀਤਾ ਗਿਆ ਸਵਾਲ ਉਹਨਾਂ ਲੋਕਾਂ ਨੂੰ ਹੈ ਜਿਹੜੇ ਬੰਦੇ ਕਹਿੰਦੇ ਨੇ ਕੁਝ ਨਹੀਂ ਹੋਇਆ ਪੰਜਾਬ ਨੂੰ ਹਾਲਾਂਕਿ ਬਹੁਤ ਵਾਰੀ ਮੈਂ ਵੀ ਇਹ ਗੱਲ ਕਹੀ ਹੈ ਕਿ ਕੁਝ ਨਹੀਂ ਹੋਇਆ ਪੰਜਾਬ ਨੂੰ ਤੇ ਜਦੋਂ ਸਾਡੇ ਤੇ ਕੋਈ ਗੈਰ ਸਿੱਖ ਇਹ ਵਿਅਨਵਾਦੀ ਕਰਦਾ ਹੈ ਕਿ ਪੰਜਾਬ ਅਤਵਾਦ ਦੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ। ਉਦੋਂ ਕਿ ਦਿਨ ਕਿਤੇ ਸਾਨੂੰ ਗੰਭੀਰਤਾ ਦੇ ਨਾਲ ਸੋਚਣਾ ਬਣਦਾ ਹੈ ਔਰ ਇਹਦੇ ਗੌਰ ਕਰਨ ਦੀ ਲੋੜ ਹੈ। ਵੀ ਸ਼ਰਿਆਮ ਜੇ ਇੱਕ ਆਰਤੀ ਉਹਦੀ ਗੋਲਗੇ ਚਲਾਈਆਂ ਜਾਂਦੀਆਂ ਹਨ ਜਖਮੀ ਕੀਤਾ ਜਾਂਦਾ ਹੈ। ਔਰ ਫੇਰ ਤਾਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਵੀ ਇਹ ਸਵਾਲੀਆ ਚਿੰਨ ਹੈਗਾ। ਜਾਂ ਪ੍ਰਸ਼ਾਸਨ ਤੇ ਵੀ ਇਹ ਸਵਾਲੀਆ ਚਿੰਨ ਹੈ। ਦਾ ਵੀ ਲੈਂਦਾ ਤੇ ਜਿਹੜੇ ਬੰਦੇ ਡਿੰਗਾ ਮਾਰਦੇ ਨੇ ਕਿ ਲਾਅ ਐਂਡ ਆਰਡਰ ਬੜਾ ਮਜ਼ਬੂਤ ਹੈ ਜਾਂ ਸਰਕਾਰ ਮੇਨਟੇਨ ਕਰ ਰਹੀ ਹੈ ਤੇ ਫਿਰ ਇਹ ਜਿਹੜੀਆਂ ਘਟਨਾਵਾਂ ਨੇ ਇਹ ਕਿਉਂ ਵਾਪਰ ਰਹੀਆਂ ਨੇ ਹੁਣ ਜਿਹੜਾ ਆੜਦੀਆ ਗੁਰਮੀਤ ਸਿੰਘ ਹੈ ਉਹ ਤਾਂ ਸਿੱਖ ਪਰਿਵਾਰ ਵਿੱਚੋਂ ਹੈ ਉਹ ਤਾਂ ਕੋਈ ਹਿੰਦੂ ਨਹੀਂ ਹੈਗਾ ਕੋਈ ਨਸ਼ਾ ਤਸਕਰ ਨਹੀਂ ਹੈਗਾ ਉਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਹੁਣ ਇਹ ਜਿਹੜੇ ਹਮਲੇ ਹੋ ਰਹੇ ਨੇ ਕਿਤੇ ਨਾ ਕਿਤੇ ਇਹ ਮੈਸੇਜ ਜਾ ਰਿਹਾ ਕਿ ਬਿਲਕੁਲ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ ਪੰਜਾਬ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਮੈਂ ਇੱਕ ਬੇਨਤੀ ਇੱਥੇ ਥੋੜੀ ਜਿਹੀ हट ਕੇ ਕਰਨੀ ਹੈ ਜਿਹੜੇ ਵੀ ਆਫੁਕਰੇ ਕਲਾਕਾਰ ਗੈਂਗਸਟਰਾਂ ਨੂੰ ਪ੍ਰਮੋਟ ਕਰਦੇ ਰਹੇ ਨੇ ਖੁਣ ਤੱਕ ਵੀ ਇਹ ਬਰੂਦ ਦੀ ਅਸਲੀ ਦੀ ਗੱਲ ਕਰਦੇ ਨੇ ਨਾਗਣੀ ਕਹਿੰਦੇ ਨੇ ਫੀਮ ਨੂੰ ਯਾਨੀ ਕਿ ਨਸ਼ਿਆਂ ਨੂੰ ਵੀ ਪ੍ਰਮੋਟ ਕਰਦੇ ਨੇ ਇੱਕ ਤਨ ਕਿਤੇ ਇਹਨਾਂ ਲੋਕਾਂ ਦੀ ਵੀ ਦੇਣ ਹੈਗੀ ਆ ਮੈਂ ਜਦੋਂ ਵੀ ਕਿਤੇ ਇਹ ਗੱਲਬਾਤ ਸੁਣਦਾ ਉਦੋਂ ਜਿਹੜੇ ਲੋਕ ਸਾਡੇ ਤੇ ਬਿਆਨਵਾਜੀ ਕਰਦੇ ਨੇ ਉਹਨਾਂ ਦੀ ਗੱਲ ਤੇ ਗੌਰ ਸਾਨੂੰ ਕਰਨੀ ਪਾਉਗੀ ਜਿਹੜਾ ਸਾਨੂੰ ਇਹ ਸਵਾਲ ਕਰਦਾ ਹੈ ਅਸੀਂ ਉਹਨੂੰ ਗਾਲਾਂ ਕੱਢਦੇ ਹਾਂ ਅਸੀਂ ਉਹਨੂੰ ਗਦਾ ਪਾਉਂਟ ਪਤਾ ਨਹੀਂ ਕੀ ਕੁਝ ਕਹਿੰਦੇ ਜੇ ਇੱਕ ਆੜਤੀ ਤੇ ਸ਼ਰਿਆਮ ਗੁਰਦਾਰ ਸਾਹਿਬ ਦੇ ਸਾਹਮਣੇ ਫੈਰੰਗ ਹੋ ਸਕਦੀ ਹੈ ਉਹਨੂੰ ਜ਼ਖਮੀ ਕੀਤਾ ਜਾ ਸਕਦਾ ਹੈ ਉਹਦੀ ਜਾਨ ਵੀ ਜਾ ਸਕਦੀ ਸੀ ਤੇ ਇਸ ਤੋਂ ਬਾਅਦ ਜਾਂ ਇਸ ਤੋਂ ਵੱਡਾ ਅਤਵਾਦਕੀ ਹੋ ਸਕਦਾ ਕੀ ਇਹ ਪੰਜਾਬ ਦਾ ਮਾਹੌਲ ਸ਼ਾਂਤ ਹੈ ਇਸ ਵਕਤ ਜਿਹੜੇ ਪੰਜਾਬ ਨੂੰ ਪੰਜਾਬ ਵਸਦਰ ਗੁਰਾਂ ਦੇ ਨਾਮ ਤੇ ਪ੍ਰੋਫੈਸਰ ਪੂਰਨ ਸਿੰਘ ਵਰਗਿਆ ਨੇ ਕਿਹਾ ਕਿ ਉਹ ਪੰਜਾਬ ਦੇ ਵਿੱਚ ਗੁਰੂ ਸਾਹਿਬ ਦੀ ਜਾਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੀ ਸਿਮਾਨਤਕ ਸੋਚ ਹੈਗੀ ਆ ਅੱਜ ਜਿਹੜੇ ਪੰਜਾਬ ਦੇ ਵਸਿੰਦੇ ਲੋਕ ਨੇ ਉਹਨਾਂ ਨੂੰ ਕਿਤੇ ਇਹੋ ਜਿਹੇ ਹਮਲੇ ਜਦੋਂ ਹੁੰਦੇ ਨੇ ਉਦੋਂ ਕਿਤੇ ਗੌਰ ਕਰਨ ਦੀ ਲੋੜ ਨਹੀਂ ਜੇ ਅੱਜ ਸ਼ਰਿਆਮ ਇੱਕ ਆੜਤੀਏ ਤੇ ਫੈਰਨ ਕਰਕੇ ਉਹਨਾਂ ਨੂੰ ਜ਼ਖਮੀ ਕੀਤਾ ਜਾਂਦਾ ਕੱਲੋਂ ਕਿਤੇ ਹੋਰ ਵਾਰੀ ਆਉਣੀ ਹੈ ਜਦੋਂ ਵੀ ਕੋਈ ਸਾਡੇ ਪੰਜਾਬ ਲਈ ਸਟੇਟਮੈਂਟ ਕੋਈ ਬਿਆਨ ਦਿੰਦਾ ਹੈ ਕਿ ਪੰਜਾਬ ਦੇ ਵਿੱਚ ਅਤਵਾਦ ਦਾ ਦੌਰ ਸ਼ੁਰੂ ਹੈ ਪੰਜਾਬ ਦਾ ਮਾਹੌਲ ਵਿਗੜ ਚੁੱਕਾ ਹੈ ਅਸੀਂ ਉਦੋਂ ਉਹਦਾ ਮਜ਼ਾਕ ਨਾ ਉਡਾਈਏ ਉਹਦੀਆਂ ਗੱਲਾਂ ਤੇ ਗੌਰ ਕਰੀਏ ਨਹੀਂ ਫਿਰ ਜਿਵੇਂ ਆਮ ਸਿਆਣੇ ਕਹਿੰਦੇ ਨੇ ਨਾ ਹੱਥਾਂ ਨਾਲ ਦਿੱਤੀਆਂ ਹੋਈਆਂ ਗੰਨਾ ਮੂੰਹ ਨਾਲ ਖੋਲਣੀਆਂ ਪੈਂਦੀਆਂ ਨੇ ਜਦੋਂ ਖਮਿਆਜਾ ਪੂਤਣਾ ਪੈਂਦਾ ਹੈ ਲੈ ਇੱਕ ਹੋਰ ਗੱਲ ਕਹਿਣਾ ਹੁਣਾਂ ਜਦੋਂ ਦੂਜੇ ਦੇ ਘਰ ਲੱਗੇ ਹੋਵੇ ਨਾ ਅਸੀਂ ਉਦੋਂ ਦੇਵਤਾ ਵਸੰਤਰ ਕਹਿੰਦੇ ਆ ਜਦੋਂ ਸਾਡੇ ਆਪਣੇ ਘਰ ਲੱਗਦੀ ਹੈ ਉਦੋਂ ਪਤਾ ਲੱਗਦਾ ਵੀ ਵਸੰਤਰ ਦੇਵਤਾ ਨਹੀਂ ਆਗੂ ਹੁੰਦੀ ਹੈ ਤੇ ਜੇ ਸਾਡੇ ਘਰ ਅੱਗ ਲੱਗੀ ਹੈ ਨਾ ਇਹਦਾ ਸੇਕ ਗਵਰਨੀਆਂ ਤੇ ਵੀ ਜਾਂਦਾ ਹੈ ਇਹ ਚ ਕੋਈ ਸ਼ੱਕ ਨਹੀਂ ਤੇ ਪੰਜਾਬ ਦੇ ਜਿਹੜੇ ਸ਼ਹਿਰਦ ਲੋਕ ਇਹਨਾਂ ਨੂੰ ਬੇਨਤੀ ਕੀਤੀ ਹੈ ਮੈਂ ਅੱਜ ਕਿ ਜਦੋਂ ਕੋਈ ਇਹੋ ਜਿਹਾ ਘਟਨਾ ਕਰਮ ਹੁੰਦਾ ਹੈ ਉਦੋਂ ਆਵਾਜ਼ ਉਠਾਇਆ ਕਰੋ ਤੇ ਜੇ ਤੁਸੀਂ ਆਵਾਜ਼ ਨਹੀਂ ਉਠਾ ਸਕਦੇ ਉਦੋਂ ਸਹਿਮਤ ਤਾਂ ਹੋਇਆ ਕਰੋ ਵੀ ਵਾਕਈ ਪੰਜਾਬ ਦਾ ਮਾਹੌਲ ਇਹ ਗੈਂਗਸਟਰਵਾਦ ਜਾਂ ਅਤਵਾਦ ਲਗਾੜ ਰਿਹਾ ਤੇ ਇਹ ਸਮਾਜ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਵੇਖਿਆ ਉਹ ਬਜ਼ੁਰਗ ਬੈਠੇ ਨੇ ਪਰਿਵਾਰਾਂ ਦੇ ਪਰਿਵਾਰ ਉਜੜੇ ਨੇ ਤੇ ਇਹ ਕੋਈ ਕਹਿਣ ਮਾਤਰ ਨਹੀਂ ਇਹ ਹਕੀਕਤ ਹੈ ਤੇ ਜਿਹੜੇ ਹਮਲਾਵਰ ਨੇ ਇਹ ਜੇ ਗੈਂਗਸਟਰ ਨੇ ਤਾਂ ਇਹਨਾਂ ਵਿੱਚ ਕੁਝ ਸਿੱਖਵਾਣਾਂ ਵਿੱਚ ਵੀ ਹੈਗੇ ਆ। ਜੇ ਹੁਣ ਇਹਨਾਂ ਦਾ ਪੇਸ਼ਾ ਕੀ ਹੈ? ਹੁਣ ਜਿਹੜੀ ਇਹ ਗੁਰਮੀਤ ਸਿੰਘ ਆੜਤੀ ਤੇ ਹਮਲਾ ਹੋਇਆ ਹੈ, ਘਟਨਾ ਹੋਈ ਹੈ ਰੋਜਪੁਰ ਦੇ ਵਿੱਚ ਕਿਤੇ ਨਾ ਕਿਤੇ ਕੋਈ ਫਰੋਤੀ ਦਾ ਮਸਲਾ ਹੋਣਾ। 20 ਲੱਖ ਰੁਪਏ ਮੰਗਿਆ ਹੋਣਾ। ਉਹਨਾਂ ਨਹੀਂ ਦਿੱਤਾ ਹੋਣਾ। ਜੇ ਕਿਤੇ ਤਾਂ 20 ਲੱਖ ਮੰਗਦੇ ਨੇ, ਕਿ ਛੋਟੇ ਤੋਂ ਇਹ 2-4 ਲੱਖ ਵੀ ਮੰਗਣਗੇ। ਕਿਤੇ 20 ਹਜ਼ਾਰ ਵੀ ਮੰਗਣਗੇ। ਇੱਥੇ ਇਹ 2-4000 ਪਿੱਛੇ ਬੰਦਾ ਮਾਰ ਦਿੰਦੇ ਨੇ ਕੀ ਮਾਹੌਲ ਵਿਗੜਿਆ ਨਹੀਂ ਇਹਨੂੰ ਕਹਾਂਗੇ ਕਿ ਮਾਹੌਲ ਸ਼ਾਂਤ ਹੈ ਕਿਦਨ ਕਿਤੇ ਸਾਨੂੰ ਸਮਝਣਾ ਪੈਣਾ ਹੈ ਵੀ ਇਹ ਪੰਜਾਬ 'ਚ ਜੋ ਕੁਝ ਹੋ ਰਿਹਾ ਹੈ ਇਹ ਵਾਕਈ ਅੱਤਵਾਦ ਫੈਲ ਰਿਹਾ ਹੈ ਇੱਥੇ ਕੋਈ ਦੋਰਾ ਮਾ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ